ਪੰਜਾਹ ਪਰਸੈਂਟ ਕੰਮ ਕਰਦੇ ਕਾਮਯਾਬ ਹੋ ਗਏ, ਪਰ ਹਨੇਰਾ ਬਹੁਤ ਹੋ ਗਿਆ, ਬਰਸਾਤ ਵੀ ਹੋ ਗਈ ਤੇ ਕੰਮ ਕਰਨਾ ਮਤਲਬ ਬੰਦਿਆਂ ਲਈ ਔਖਾ ਹੋ ਰਿਹਾ ਬਰਸਾਤ ਕਰਕੇ। ਸੋ ਅਸੀਂ ਫੈਸਲਾ ਕੀਤਾ ਕਿ ਅਸੀਂ ਕੱਲ੍ਹ ਫਿਰ ਦੁਬਾਰਾ ਇਹਨੂੰ ਸ਼ੁਰੂ ਕਰਾਂਗੇ। ਮੈਂ ਕਲੀਅਰ ਕਰਨਾ ਚਾਹੁੰਦਾ ਕਿ ਸਾਡਾ ਮੰਤਵ ਜਿਹੜਾ, ਅਸੀਂ ਪੰਜਾਬ ਦੇ ਪੁੱਤ ਹਾਂ, ਇਸ ਮਿੱਟੀ ਦੇ ਪੁੱਤ ਹਾਂ। ਇਹ ਜਿੱਥੇ ਨਹਿਰ ਟੁੱਟੀ, ਇੱਥੇ ਸਾਡਾ ਰਾਜ ਸਿੱਖ ਭਾਈਚਾਰਾ ਰਹਿੰਦਾ। ਬਹੁਤ ਮਿਹਨਤੀ, ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਇਹ ਪਰਿਵਾਰ ਨੇ ਔਰ ਮੇਰੇ ਪਰਿਵਾਰ ਦਾ ਹਿੱਸਾ ਨੇ। ਬਹੁਤ ਸਾਰੇ ਅੱਜ ਇਲਾਕੇ ਦੇ ਪੰਚ ਸਰਪੰਚ ਨਾਲ ਲੱਗੇ ਨੇ, ਬਹੁਤ ਬਹੁਤ ਬੰਦੇ ਨਾਲ ਲੱਗੇ ਸੀਗੇ ਔਰ ਸਾਡੀ ਪਾਰਟੀ ਦੇ ਸਾਰੇ ਆਗੂ ਲੱਗੇ ਸੀਗੇ। ਪਰ ਕਿਉਂਕਿ ਜਿਹੜਾ ਅਜਨਾਲੇ ਦੇ ਵਿੱਚ ਹੜ੍ਹ ਆਇਆ, ਰਾਵੀ ਦਰਿਆ, ਸੱਕੀ ਨਾਲੇ, ਸਾਡੀਆਂ ਜਿੰਨੀਆਂ ਨਹਿਰਾਂ ਉਹ ਸਾਰੀਆਂ ਇਕੱਠੀਆਂ ਹੋ ਗਈਆਂ, ਇਕਜੁੱਟ ਹੋ ਗਿਆ। ਇੰਨਾ ਪਾਣੀ ਹੈ ਕਿ ਪਤਾ ਨਹੀਂ ਲੱਗਦਾ ਕਿ ਪਾਣੀ ਕਿੱਥੋਂ ਆਈ ਜਾਂਦਾ। ਹੁਣ ਵੀ ਜਦੋਂ ਅਸੀਂ ਇੱਥੋਂ ਬਾਹਰ ਨਿਕਲਣਾ ਤੇ ਪਤਾ ਨਹੀਂ ਅਸੀਂ ਨਿਕਲ ਸਕੀਏ ਕਿ ਨਾ ਨਿਕਲ ਸਕੀਏ। ਅੱਗੇ ਚਾਰ ਪੰਜ ਫੁੱਟ ਹੁਣੇ ਹੀ ਮੈਨੂੰ ਦੱਸਿਆ ਕਿ ਪਾਣੀ ਆ ਗਿਆ ਜਿੱਧਰ ਨੂੰ ਅਸੀਂ ਜਾਣਾ ਸੀਗਾ। ਪਰ ਕੋਈ ਗੱਲ ਨਹੀਂ, ਇਹ ਸਟਰਗਲ ਹੈ, ਇਹਨੂੰ ਕਰਨਾ ਹੀ ਮਤਲਬ ਜਿਹੜਾ ਕੰਪਲੀਟ ਕਰਨਾ। ਔਰ ਅਸੀਂ ਸਵੇਰੇ ਇਸ ਮਤਲਬ ਜਿਹੜਾ ਇਹ ਪਾੜ ਜਿਹੜਾ ਪਿਆ ਇਹਨੂੰ ਠੀਕ ਕਰਾਂਗੇ। ਸਵੇਰੇ ਫਿਰ ਸਾਰੀ ਸੰਗਤ ਨੂੰ ਸੱਦਾ ਵੀ ਦੇਵਾਂਗੇ। ਸਾਡੇ ਨਾਲ ਇਸ ਵੇਲੇ ਫੌਜ ਦੇ ਜਵਾਨ ਵੀ ਲੱਗੇ ਸੀ, ਸਾਡੇ ਐਕਸੀਐਨ, ਐਸਡੀਓ, ਮੈਂ ਸਾਰੇ ਅਫਸਰ ਲੈ ਕੇ ਆਇਆ ਸੀਗਾ, ਪਰ ਕਾਮਯਾਬੀ ਨਹੀਂ ਮਿਲੀ ਕਿਉਂਕਿ ਪਾਣੀ ਪਿੱਛੋਂ ਦਰਿਆ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਹੈ। ਪਾਣੀ ਨਹਿਰਾਂ ਦੇ ਵਿੱਚ ਆਉਣ ਕਰਕੇ ਪ੍ਰੈਸ਼ਰ ਹੋ ਗਿਆ, ਸਾਰਾ ਇੱਕ ਜਲ ਥਲ ਇੱਕ ਹੋ ਗਿਆ, ਬਰਾਬਰ ਹੋ ਗਿਆ। ਪਰ ਫਿਰ ਵੀ ਅਸੀਂ ਸਵੇਰੇ ਫਿਰ ਕੋਸ਼ਿਸ਼ ਕਰਾਂਗੇ ਕਿ ਉਹਦਾ ਜਿਹੜਾ ਇਹਨੂੰ ਕਾਮਯਾਬ ਕਰਕੇ ਇਹਨੂੰ ਪੂਰਾ ਮਜ਼ਬੂਤੀ ਨਾਲ ਬੰਨ੍ਹ ਕੇ। ਸਾਡਾ ਮੰਤਵ ਹੀ ਪੰਜਾਬ ਲਈ ਹੈ। ਸਾਡਾ ਮੰਤਵ ਇਹ ਹੈ, ਲੀਡਰੀ ਕਰਨਾ ਮੰਤਵ ਨਹੀਂ ਹੈ। ਕੁਝ ਲੋਕ ਆਉਂਦੇ ਆਪਣੇ ਬਿਆਨਬਾਜ਼ੀ ਕੀਤੀ ਚਲੇ ਗਏ। ਅਸੀਂ ਉਹ ਲੋਕ ਹਾਂ, ਕਿਰਤੀ ਲੋਕ ਹਾਂ, ਅਸੀਂ ਛੋਟੇ ਕਿਸਾਨ ਦੇ ਪੁੱਤਰ ਹਾਂ। ਅਸੀਂ ਅਮਰੀਕਾ ਵਰਗਾ ਦੇਸ਼ ਛੱਡ ਕੇ ਆਏ ਕਿ ਪੰਜਾਬ ਨੂੰ ਠੀਕ ਕਰਨਾ। ਪੰਜਾਬ ਦੇ ਵਿੱਚ ਜਿਹੜੇ ਸਾਡੇ ਭਰਾ ਨੇ ਉਹਨਾਂ ਨੂੰ ਮਤਲਬ ਜਿਹੜਾ ਆਪਾਂ ਮਤਲਬ ਜਿਹੜਾ ਉਹਨਾਂ ਦਾ ਸਹਿਯੋਗ ਕਰਨਾ। ਸੋ ਇਹ ਬਹੁਤ ਵਧੀਆ ਸਾਡਾ ਭਾਈਚਾਰਾ, ਸਾਡਾ ਇੰਨਾ ਵਧੀਆ ਭਾਈਚਾਰਾ, ਇੰਨਾ ਪਿਆਰ ਕਰਦੇ ਆ, ਸਤਿਕਾਰ ਕਰਦੇ ਆ। ਮੈਂ ਤਾਂ ਹੀ ਕਰੀਬ ਅੱਠ ਘੰਟੇ ਲਗਾਤਾਰ, ਅੱਠ ਤੋਂ ਵੀ ਜ਼ਿਆਦਾ ਹੋ ਗਏ, ਇੱਥੇ ਬੈਠਾ ਸੀਗਾ, ਆਪ ਕੰਮ ਵੀ ਕੀਤਾ ਸੀ। ਪਰ ਪੰਜਾਹ ਪਰਸੈਂਟ ਕਾਮਯਾਬੀ ਮਿਲ ਗਈ ਹੈ, ਪੰਜਾਹ ਪਰਸੈਂਟ ਫੇਰ ਸਵੇਰੇ ਮਿਲ ਜੂਗੀ। ਇਸ ਇਲਾਕੇ ਵਾਲੇ ਜਿਹੜੇ ਵੀ ਮੇਰੇ ਆਵਾਜ਼ ਸੁਣ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਵੇਰੇ ਫੇਰ ਆਉਣ। ਆਪਾਂ ਇਕੱਠੇ ਹੋ ਕੇ, ਮੈਂ ਫੌਜ ਦੇ ਜਵਾਨਾਂ ਨੂੰ ਨਾਲ ਲੈ ਕੇ ਆਉਂਗਾ, ਆਪਾਂ ਇਕੱਠੇ ਹੋ ਕੇ ਜਿਹੜਾ ਇਸ ਬੰਨ੍ਹ ਨੂੰ ਬੰਨ੍ਹ ਦੇਣਾ। ਹਾਂ, ਪਰ ਇੱਕ ਇਹ ਹੈ ਕਿ ਨਾਲੇ 'ਚ ਬਹੁਤ ਪਾਣੀ ਆਇਆ ਪਿੱਛੋਂ ਰਾਵੀ ਦਰਿਆ ਦਾ, ਲੰਘਣ ਲਈ ਸਾਨੂੰ ਮੁਸ਼ਕਲ ਹੋ ਜੂਗੀ। ਭਾਵੇਂ ਅਸੀਂ ਫੌਜ ਦੀਆਂ ਗੱਡੀਆਂ ਤੇ ਆਈਏ, ਬੇੜੀਆਂ ਤੇ ਆਈਏ, ਅਸੀਂ ਆ ਜਾਵਾਂਗੇ ਇੱਥੇ ਸਵੇਰੇ ਤੇ ਸਵੇਰੇ ਇਹਨੂੰ ਜਿਹੜਾ ਕੰਪਲੀਟ ਕਰਾਂਗੇ। ਮੈਂ ਕਿਹਾ ਸੀਗਾ ਕਿ ਜਿੰਨਾ ਚਿਰ ਬੰਨ੍ਹ ਨਹੀਂ ਵੱਜਦਾ ਉਨਾ ਚਿਰ ਮੈਂ ਨਹੀਂ ਜਾਊਂਗਾ, ਪਰ ਹੁਣ ਸੰਗਤ ਨੇ ਫੈਸਲਾ ਕਰ ਲਿਆ ਕਿ ਵੀ ਸਵੇਰੇ ਆਪਾਂ ਬਾਕੀ ਕੰਮ ਸ਼ੁਰੂ ਕਰਾਂਗੇ। ਇਸ ਕਰਕੇ ਹੁਣ ਰਾਤ ਵੀ ਦੋ ਵਜੇ ਤੱਕ ਸੰਗਤ ਦੇ ਨਾਲ ਖੜਾ, ਕੱਲ੍ਹ ਤੱਕ ਵੀ ਖੜਾ।
ਅੱਜ ਵੀ ਦਿਨੇ ਘੋਨੇਵਾਲ ਰਾਵੀ ਦਰਿਆ ਦੇ ਪਾਣੀ ਸੀਗੇ। ਪਿਛਲੇ ਪੰਜ ਛੇ ਦਿਨ ਤੋਂ ਲਗਾਤਾਰ ਰਾਤ ਦਿਨ ਰੋਜ਼ ਹੀ ਇਹੀ ਟਾਈਮ ਹੋ ਜਾਂਦਾ, ਰਾਤ ਦਿਨ ਇਹੀ ਕੰਮ ਕਰ ਰਹੇ ਹਾਂ। ਓਨਾ ਤੱਕ ਕਰਦੇ ਰਹਾਂਗੇ ਜਿੰਨਾ ਚਿਰ ਤੱਕ ਪਾਣੀ ਰੁਕਦਾ ਨਹੀਂ, ਜਿੰਨਾ ਚਿਰ ਤੱਕ ਸਾਡੇ ਸਾਰੇ ਕਿਸਾਨ, ਮਜ਼ਦੂਰ, ਆਮ ਬੰਦੇ ਜਿਹੜੇ ਆ ਹੜ੍ਹ ਤੋਂ ਮਤਲਬ ਜਿਹੜਾ ਜਿਨ੍ਹਾਂ ਦਾ ਛੁਟਕਾਰਾ ਨਹੀਂ ਹੋ ਜਾਂਦਾ। ਸੋ ਜਿੰਨੇ ਅੱਜ ਪੰਚ ਸਰਪੰਚ ਸਾਡੇ ਨਾਲ ਲੱਗੇ, ਸਭ ਦਾ ਬਹੁਤ ਧੰਨਵਾਦ, ਫੌਜ ਦੇ ਜਵਾਨਾਂ ਦਾ।